ਹੈਲੋ ਬੱਚੇ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute Mansa ਤੇ ਪਟਿਆਲਾ। ਬੱਚੇ, ਮੈਂ ਤੁਹਾਨੂੰ ਬਹੁਤ ਇਨਫੋਰਮੇਸ਼ਨ ਵਧੀਆ ਦੇ ਰਿਹਾ ਹੈਗਾ ਤੇ ਜੋ ਬੱਚਿਆਂ ਨੂੰ ਚੰਗੀ ਲੱਗੇ ਤਾਂ ਬੇਟਾ ਜ਼ਰੂਰ ਅਪਣਾਈਓ। ਤੇ ਜਿਹੜੇ ਬੱਚੇ ਨਵੇਂ ਨੇ ਮੇਰੇ ਚੈਨਲ ਤੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਦਬਾ ਲੈਣ ਤੇ ਸ਼ੇਅਰ ਕਰ ਦੇਣ ਵੀਡੀਓ ਵੀਡੀਓ ਨੂੰ ਉਹਨਾਂ ਬੱਚਿਆਂ ਤੱਕ ਜੋ M P H W male ਦੀ, ਫੀਮੇਲ ਦੀ, ਸਟਾਫ ਨਰਸ ਦੀ ਬੇਟਾ ਤਿਆਰੀ ਕਰ ਰਹੇ ਨੇ। ਸਟਾਫ ਨਰਸ ਦਾ ਪੇਪਰ ਬੇਟਾ ਆਪਾਂ ਨੂੰ ਪਤਾ ਹੈਗਾ ਸਤਾਈ ਤਰੀਕ ਲਾਸਟ ਹੈਗੀ, ਸਤਾਈ ਅਕਤੂਬਰ ਅਪਲਾਈ ਕਰਨ ਦੀ। ਆਪਣੇ ਕੋਲ ਹੋਮੀ ਭਾਬਾ ਇੰਸਟੀਚਿਊਟ ਆਫ, ਜਿਹੜਾ ਹੋਮੀ ਭਾਬਾ ਇੰਸਟੀਚਿਊਟ ਹੈ ਜਿਹੜਾ ਮੈਡੀਕਲ ਦਾ ਸੰਗਰੂਰ, ਉਹਦੇ ਵੱਲੋਂ ਪੋਸਟਾਂ ਕੱਢੀਆਂ ਗਈਆਂ। ਉਹਦੀ ਸਤਾਈ ਤਰੀਕ ਲਾਸਟ ਹੈ ਅਪਲਾਈ ਕਰਨ ਦੀ। ਬੇਟਾ, ਜਿੰਨਾ ਬੱਚਿਆਂ ਨੇ ਨਹੀਂ ਅਪਲਾਈ ਕੀਤਾ, ਉਹ ਪੇਪਰ ਨੂੰ ਜ਼ਰੂਰ ਅਪਲਾਈ ਕਰ ਲੈਣ ਸਟਾਫ ਨਰਸ ਦੇ ਲਈ। ਜੋ ਬੱਚੇ ਸਟਾਫ ਨਰਸ ਦੇ ਪੇਪਰ ਦੀ ਤਿਆਰੀ ਕਰਨਾ ਚਾਹੁੰਦੇ ਨੇ, M P H W male ਦੀ, ਫੀਮੇਲ ਦੀ ਤਿਆਰੀ ਕਰਨਾ ਚਾਹੁੰਦੇ ਨੇ ਬੇਟਾ, ਉਹ ਆਪਣੇ ਕੋਲ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਕੰਟੈਕਟ ਕਰ ਸਕਦੇ ਨੇ। ਜੋ ਸਾਡੇ ਫ੍ਰੀ WhatsApp group ਨਾਲ ਜੁੜਨਾ ਚਾਹੁੰਦੇ ਨੇ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਉਸ ਦਾ ਲਿੰਕ ਅਵੇਲੇਬਲ ਹੈ। ਉਸ ਲਿੰਕ ਦੇ ਉੱਪਰ ਜਾ ਕੇ ਤੁਸੀਂ ਫ੍ਰੀ WhatsApp group ਨਾਲ ਜੁੜ ਸਕਦੇ ਹੋ। ਬੱਚੇ, ਸਾਨੂੰ ਪਤਾ ਹੈ ਚਾਰ ਸੌ ਛੇ ਪੋਸਟਾਂ ਜਿਹੜੀਆਂ ਬਾਬਾ ਫਰੀਦ ਯੂਨੀਵਰਸਿਟੀ ਵੱਲੋਂ ਕੱਢੀਆਂ ਗਈਆਂ ਸੀਗੀਆਂ ਡੀ ਐਚ ਐਸ ਦੇ ਅੰਡਰ, ਅਤੇ ਉਹਦੀਆਂ ਬੇਟਾ ਆਪਣੇ ਕੋਲ ਰਿਜ਼ਲਟ ਹੈ ਜਿਹੜਾ, ਪੇਪਰ ਹੈ ਜਿਹੜਾ, ਉਹ ਪੰਜ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਲਿਆ ਗਿਆ ਸੀਗਾ। ਉਹਦਾ ਜਿਹੜਾ ਰਿਜ਼ਲਟ ਹੈ ਉਹ ਆਊਟ ਕਰ ਦਿੱਤਾ ਗਿਆ ਹੈਗਾ, ਠੀਕ ਹੈ। ਉਸ ਦਾ ਰਿਜ਼ਲਟ ਹੈ ਜਿਹੜਾ ਉਹ ਆਊਟ ਕਰ ਦਿੱਤਾ ਗਿਆ ਹੈਗਾ ਬੇਟਾ। ਇਹਦੇ ਵਿੱਚ ਸਾਨੂੰ ਦੱਸਿਆ ਗਿਆ ਹੈਗਾ ਬੇਟਾ ਆਪਣੇ ਕੋਲ ਜਿਹੜਾ ਪੱਚੀ ਨੰਬਰ ਲੈਣੇ ਜ਼ਰੂਰੀ ਸੀ ਪੇਪਰ ਪੰਜਾਬੀ ਦੇ ਵਿੱਚੋਂ। ਹੁਣ ਤੁਸੀਂ ਰਿਜ਼ਲਟ ਨੂੰ ਬੇਟਾ ਆਪਾਂ ਦੇਖ ਹੀ ਸਕਦੇ ਹਾਂ। ਦੇਖੋ, ਜਿਹੜੇ ਬੱਚਿਆਂ ਨੇ ਪੰਜਾਹ ਦੇ ਵਿੱਚੋਂ ਪੱਚੀ ਨੰਬਰ ਲੈਣੇ ਸੀ ਪਾਰਟ ਏ ਦੇ ਵਿੱਚੋਂ, ਤੁਸੀਂ ਇੱਕ ਪੇਜ ਦੇ ਉੱਪਰੋਂ ਹੀ ਬੇਟਾ ਸਾਨੂੰ ਪਤਾ ਲੱਗ ਜਾਏਗਾ ਕਿੰਨੇ ਬੱਚੇ ਪਾਸ ਹੋਏ ਨੇਗੇ, ਕਿੰਨੇ ਬੱਚੇ ਫੇਲ ਹੋਏ ਨੇ। ਬੇਟਾ ਦੇਖੋ, ਆਪਾਂ ਕਾਊਂਟ ਕਾਊਂਟਿੰਗ ਕਰਨੀ ਹੈ ਤਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਬੇਟਾ ਟੋਟਲ ਜਿਹੜੇ ਬੱਚੇ ਸੀਗੇ ਪੱਚੀ, ਟੋਟਲ ਬੱਚੇ ਕਿੰਨੇ ਸੀਗੇ ਬੇਟਾ ਆਪਣੇ ਕੋਲ ਇੱਕ ਪੇਜ ਦੇ ਉੱਪਰ? ਦਸ ਬੱਚੇ, ਜਿਨ੍ਹਾਂ ਦੇ ਵਿੱਚੋਂ ਫੇਲ ਹੋ ਚੁੱਕੇ ਨੇ। ਬੇਟਾ ਆਪਣੇ ਕੋਲ ਟੋਟਲ ਬੱਚੇ ਹੈਗੇ ਸੀਗੇ, ਟੋਟਲ ਬੱਚੇ ਬੱਚੇ ਆਪਣੇ ਕੋਲ ਪੱਚੀ ਦੇ ਪੱਚੀ ਦੇ ਕਰੀਬ ਬੇਟਾ ਬੱਚੇ ਸੀਗੇ ਇੱਕ ਪੇਜ ਦੇ ਉੱਪਰ, ਜਿਨ੍ਹਾਂ ਵਿੱਚੋਂ ਦਸ ਬੱਚੇ ਫੇਲ ਨੇ ਪੰਜਾਬੀ ਪੇਪਰ ਦੇ ਵਿੱਚੋਂ। ਲਗਭਗ ਅਸੀਂ ਇਹ ਗੱਲ ਕਹਿ ਸਕਦੇ ਹਾਂ ਕਿ ਪੰਜਾਹ ਪਰਸੈਂਟ ਬੱਚੇ, ਲਗਭਗ ਬੇਟਾ ਪੰਜਾਹ ਪਰਸੈਂਟ ਬੱਚੇ ਜਿਹੜੇ ਉਹ ਪੰਜਾਬੀ ਪੇਪਰ ਦੇ ਵਿੱਚੋਂ ਹੀ ਫੇਲ ਹੋ ਚੁੱਕੇ ਨੇ। ਚਾਹੇ ਬੀ ਪੇਪਰ ਦੇ ਵਿੱਚ ਉਹਨਾਂ ਨੇ ਕਿੰਨੇ ਮਰਜ਼ੀ ਮਾਰਕਸ ਲਏ ਹੋਣ ਬੇਟਾ, ਜਦੋਂ ਉਹ ਪੰਜਾਬੀ ਪੇਪਰ 'ਚੋਂ ਫੇਲ ਹੋ ਗਏ ਤਾਂ it means ਕਿ ਉਹ ਫੇਲ ਨੇ। ਇਸ ਕਰਕੇ ਬੇਟਾ ਜਿਹੜੇ ਬੱਚੇ ਪੰਜਾਬੀ ਏ ਪੇਪਰ ਦੀ ਬੇਟਾ M P H W male ਵਾਲੇ, ਫੀਮੇਲ ਵਾਲੇ, ਉਹਨਾਂ ਲਈ ਬੇਟਾ ਜ਼ਰੂਰੀ ਇਨਫੋਰਮੇਸ਼ਨ ਹੈ ਚੁਰਾਨਵੇਂ ਛੇ ਸੌ ਤੀਹ।
ਉਨਾਸੀ ਛੇ ਸੌ ਅੱਸੀ ਨੰਬਰ 'ਤੇ ਬੇਟਾ ਤੁਸੀਂ Google Pay ਕਰਨਾ ਹਜ਼ਾਰ ਰੁਪਇਆ। ਹਜ਼ਾਰ ਰੁਪਇਆ Google Pay ਕਰਕੇ ਬੇਟਾ ਤੁਸੀਂ ਆਪਣਾ ਪੰਜਾਬੀ ਪੇਪਰ ਦੀ ਤਿਆਰੀ ਕਰ ਸਕਦੇ ਹੋ। ਪੰਜਾਬੀ ਪੇਪਰ ਦੀ ਤਿਆਰੀ ਕਰਨ ਵਾਸਤੇ ਬੇਟਾ ਤੁਸੀਂ Google Pay ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਸਿਰਫ ਤੇ ਸਿਰਫ ਹਜ਼ਾਰ ਰੁਪਇਆ ਕਰਨਾ। ਪੇਪਰ ਤੱਕ ਦੀ ਤੁਹਾਨੂੰ ਤਿਆਰੀ ਪੰਜਾਬੀ ਦੀ ਫੁੱਲ ਬਟਾ ਫੁੱਲ ਤਿਆਰੀ ਕਰਾਈ ਜਾਊਗੀ, ਜਿਹਦੇ ਵਿੱਚੋਂ ਮੇਰੀ ਇਹ ਗਰੰਟੀ ਤਾਂ ਹੈਗੀ ਵੀ ਤੁਸੀਂ ਪੰਜਾਬੀ 'ਚੋਂ ਨਹੀਂ ਫੇਲ ਹੋਵੋਗੇ ਜੇਕਰ ਤੁਸੀਂ ਮੇਰੇ ਕੋਲੋਂ ਕੋਚਿੰਗ ਲੈਂਦੇ ਹੋ। ਹੁਣ ਇੱਥੇ ਮੈਂ ਤਾਂ ਇਹ ਗੱਲ ਕਹਿ ਰਿਹਾ ਬੇਟਾ, ਕਿਉਂਕਿ ਪੰਜਾਬੀ ਦੇ ਵਿੱਚੋਂ ਪੰਜਾਹ ਪਰਸੈਂਟ ਬੱਚੇ ਬੇਟਾ ਸਟਾਫ ਨਰਸ ਦੇ ਪੇਪਰ ਦੇ ਵਿੱਚੋਂ ਫੇਲ ਹੋ ਚੁੱਕੇ ਨੇਗੇ। ਅਤੇ ਹੁਣ ਜੇ ਆਪਾਂ ਗੱਲ ਕਰੀਏ ਬੇਟਾ ਮੈਰਿਟ ਦੀ, ਆਪਾਂ ਮੈਰਿਟ ਦੀ ਇੱਥੇ ਗੱਲ ਕਰਦੇ ਕਰਦੇ ਹਾਂ ਤਾਂ ਪਹਿਲੇ ਪੇਜ ਦੇ ਵਿੱਚ ਬੇਟਾ ਚੁਤਾਲੀ ਸਭ ਤੋਂ ਮੈਕਸੀਮਮ ਨੰਬਰ ਆਏ ਹੋਏ ਨੇਗੇ, ਉਣਾਹਠ ਨੰਬਰ ਮੈਕਸੀਮਮ ਆਏ ਹੋਏ ਨੇ, ਹੈ ਨਾ, ਉਣਾਹਠ ਨੰਬਰ ਪਹਿਲੇ ਪੇਜ ਦੇ ਉੱਪਰ। ਬੇਟਾ ਆਪਣੇ ਕੋਲ ਚੌਂਹਠ ਨੰਬਰ ਆ ਗਿਆ ਮੈਕਸੀਮਮ, ਠੀਕ ਹੈ, ਮੈਕਸੀਮਮ। ਹੁਣ ਜਿਹੜੇ ਚੌਂਹਠ ਨੰਬਰ ਮੈਕਸੀਮਮ ਹੈ ਤਾਂ ਆਪਣੇ ਕੋਲ ਮੈਂ ਜਿੰਨਾ ਕੁ ਅਬਜ਼ਰਵ ਕੀਤਾ ਹੈਗਾ ਬੇਟਾ, ਸਾਰੀਆਂ ਸ਼ੀਟਸ ਦੀ ਅਸੀਂ ਗੱਲ ਕਰਦੇ ਆਂਗੇ, ਟੋਟਲ ਆਪਣੇ ਕੋਲ ਜਿੰਨੇ ਪੇਜ ਹੈਗੇ ਤਿੰਨ ਸੌ ਕੁਛ ਪੇਜਾਂ ਦੇ ਉੱਪਰ ਬੇਟਾ ਸਾਡੇ ਬੱਚਿਆਂ ਦੇ ਹੈਗੇ ਹੈਗੇ। ਤਾਂ ਜੇਕਰ ਅਸੀਂ ਦੋ ਤਿੰਨ ਬੱਚੇ ਵੀ ਇੱਕ ਪੇਜ ਤੋਂ ਲੈਂਦੇ ਹਾਂ ਤਾਂ ਲਗਭਗ ਬੇਟਾ ਜਿਹੜੇ ਹੈਗੇ ਹੈਗੇ ਉਮੀਦ ਹੈਗੀ ਹੈ ਵੀ ਜਿਹੜੇ ਬੱਚੇ ਦੇ ਪੰਜਾਹ ਤੋਂ ਉੱਪਰ ਉੱਪਰ ਨੰਬਰ ਹੈ ਉਹ ਲਗਭਗ ਬੇਟਾ ਸਿਲੈਕਟਡ ਕੈਂਡੀਡੇਟ ਨੇ। ਜਿੰਨਾ ਬੱਚਿਆਂ ਦੇ ਬੇਟਾ ਪੰਜਾਹ ਤੋਂ ਉੱਪਰ ਉੱਪਰ ਨੰਬਰ ਹੈ ਬੇਟਾ ਉਹ ਲਗਭਗ ਸਿਲੈਕਟਡ ਕੈਂਡੀਡੇਟਸ ਦੇ ਲਿਸਟ ਦੇ ਵਿੱਚ ਆਏ ਨੇਗੇ। ਅਤੇ ਬਾਕੀ ਬੇਟਾ ਜਿਹੜੇ ਪੰਜਾਹ ਤੋਂ ਥੱਲੇ ਨੰਬਰ ਵਾਲੇ ਆ ਬੱਚੇ ਉਹ ਸਿਲੈਕਟਡ ਲਿਸਟ ਦੇ ਵਿੱਚ ਨਹੀਂ ਹੈਗੇਗੇ। ਤਾਂ ਬੇਟਾ ਹੁਣ ਆਪਣੇ ਕੋਲ ਹੋਮੀ ਭਾਬਾ ਜਿਹੜਾ ਹੋਸਪਿਟਲ ਹੈ ਅਤੇ ਮੈਡੀਕਲ ਇੰਸਟੀਚਿਊਟ ਹੈ, ਉਹਦੇ ਵੱਲੋਂ ਜਿਹੜੀਆਂ ਪੋਸਟਾਂ ਕੱਢੀਆਂ ਗਈਆਂ ਉਹਦੀ ਸਤਾਈ ਦਸ ਦੋ ਹਜ਼ਾਰ ਪੱਚੀ ਲਾਸਟ ਡੇਟ ਹੈ ਅਪਲਾਈ ਕਰਨ ਦੀ। ਜ਼ਰੂਰ ਬੱਚਿਆਂ ਨੂੰ ਸਟਾਫ ਨਰਸ ਦਾ ਪੇਪਰ ਉਹ ਅਪਲਾਈ ਕਰਨਾ ਚਾਹੀਦਾ, ਜਿਹੜੇ ਬੱਚੇ ਇਹ ਪੇਪਰ ਨੂੰ ਕੁਆਲੀਫਾਈ ਨਹੀਂ ਕਰ ਪਾਏ। ਤਾਂ ਆਪਾਂ ਨੂੰ ਮੈਂ ਤੁਹਾਨੂੰ ਇਹ ਗੱਲ ਜ਼ਰੂਰ ਕਹੂੰਗਾ ਵੀ ਤੁਸੀਂ ਜੇਕਰ ਇੱਕ ਨੰਬਰ ਤੋਂ ਰਹਿ ਰਹੇ ਹੋ ਜਾਂ ਦੋ ਨੰਬਰ ਤੋਂ ਰਹਿ ਰਹੇ ਹੋ ਤਾਂ ਤੁਹਾਨੂੰ ਨਿਰਾਸ਼ ਹੋਣ ਦੀ ਲੋੜ ਨਹੀਂ ਹੈ। ਤੁਸੀਂ ਆਪਣੀ ਤਿਆਰੀ ਕੰਟੀਨਿਊ ਰੱਖੋ। ਹਰ ਸਾਲ ਬੇਟਾ ਪੇ ਇਸ ਸਾਲ ਦੇ ਵਿੱਚ ਦੋ ਵਾਰ ਸਟਾਫ ਨਰਸ ਦੀਆਂ ਜਿਹੜੀਆਂ ਪੋਸਟਾਂ ਉਹ ਆਉਂਦੀਆਂ ਰਹਿੰਦੀਆਂ ਹੈਗੀਆਂ। ਜੇਕਰ ਤੁਸੀਂ ਆਪਣੀ ਤਿਆਰੀ ਨੂੰ ਲਗਨ ਨਾਲ ਕਰਦੇ ਰਹੋਗੇ ਤਾਂ ਤੁਸੀਂ ਉਹ ਵਿਅਕਤੀ ਹੋਵੋਗੇ ਜਿਹੜੇ ਸਰਕਾਰੀ ਨੌਕਰੀ ਨੂੰ ਹਾਸਲ ਕਰ ਲਵੋਗੇ। ਜੇਕਰ ਤੁਸੀਂ ਆਪਣੀ ਟੇਰੀ ਹੁਣੀ ਢਾਹ ਕੇ ਬੈਠ ਜਾਓਗੇ ਵੀ ਨਹੀਂ ਸਾਡਾ ਇਹ ਪੇਪਰ ਕਲੀਅਰ ਨਹੀਂ ਹੋਇਆ, ਅੱਗੇ ਵੀ ਨਹੀਂ ਹੋਣਾ, ਤਾਂ ਇਹ ਤੁਹਾਡੀ ਗਲਤ ਸੋਚ ਹੈ। ਤੁਸੀਂ ਆਪਣੀ ਤਿਆਰੀ ਨੂੰ ਕੰਟੀਨਿਊ ਰੱਖੋ ਅਤੇ ਲਗਾਤਾਰ ਬੇਟਾ ਲਗਾਤਾਰ ਦੋ ਸਾਲ ਜਿਹੜਾ ਬੱਚਾ ਤਿਆਰੀ ਕਰਦਾ ਉਹ ਕਲੀਅਰ ਪੇਪਰ ਨੂੰ ਜ਼ਰੂਰ ਕਰਦਾ। ਤਿਆਰੀ ਕਰਨ ਲਈ ਬੇਟਾ ਇੱਕੋ ਇੱਕ ਇੰਸਟੀਚਿਊਟ ਦਾ ਨਾਮ ਅੰਬੇ ਇੰਸਟੀਚਿਊਟ ਮਾਨਸਾ ਅਤੇ ਪਟਿਆਲਾ। ਬੇਟਾ ਤੁਸੀਂ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਆਪਣੀ ਕੋਚਿੰਗ ਲੈ ਸਕਦੇ ਹੋ। ਹੁਣ ਜਿਹੜੇ ਬੱਚੇ ਬੇਟਾ ਪੰਜਾਬੀ ਦਾ ਪੇਪਰ ਹੁਣ ਤੁਸੀਂ ਦੇਖ ਹੀ ਲਿਆ, ਰਿਜ਼ਲਟ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਵੀ ਪੰਜਾਹ ਪਰਸੈਂਟ ਬੱਚੇ ਆ ਜਿਹੜੇ ਪੰਜਾਬੀ ਦੇ ਵਿੱਚੋਂ ਫੇਲ ਹੋਏ ਨੇ। ਤਾਂ ਪੰਜਾਬੀ ਦੇ ਪੇਪਰ ਦੀ ਵੀ ਤਿਆਰੀ ਬੇਟਾ ਕਰਨ ਦੇ ਲਈ ਤੁਸੀਂ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ 'ਤੇ ਸੰਪਰਕ ਕਰੋ। Thank you so much for watching my channel Education Hub, Ambe Institute, Mansa ਤੇ ਪਟਿਆਲਾ।